ਮੰਮੀ।
ਹਾਂ ਖੁਸ਼ੀ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਬੈਠੇ ਮਾੜਾ ਜਿਹਾ।
ਹਾਂ ਖੁਸ਼ੀ, ਕੀ ਗੱਲ ਕਰਨੀ ਹੈ? ਤੈਨੂੰ ਪਤਾ ਮੈਂ ਕੰਮ ਵਾਸਤੇ ਲੇਟ ਹੋ ਰਹੀ ਹਾਂ, ਮੈਂ ਕੰਮ ਕਰਨ ਜਾਣਾ ਪੁੱਤ। ਖੁਸ਼ੀ, ਤੈਨੂੰ ਪਤਾ ਕੰਮ ਤੇ ਜਾਣਾ ਪੁੱਤ, ਅਗਲੇ ਨੇ ਮੈਨੂੰ ਕੱਢ ਦੇਣਾ। ਤੇਰਾ ਬਾਪ ਵੀ ਤੈਨੂੰ ਪਤਾ ਸਿਰੇ ਦਾ ਨਸ਼ੇੜੀ ਹੈਗਾ, ਉਹਨੇ ਤਾਂ ਕੁਝ ਕਰਨਾ ਨਹੀਂ, ਉਹ ਤਾਂ ਤੈਨੂੰ ਪਤਾ ਕਿਵੇਂ ਨਸ਼ਾ ਕਰਕੇ ਪਿਆ ਹੈਗਾ। ਪੁੱਤ, ਮੈਨੂੰ ਕੰਮ ਤੋਂ ਕੱਢ ਦੇਣਗੇ, ਤੂੰ ਮੈਨੂੰ ਕੰਮ ਕਰ ਲੈਣ ਦੇ।
ਮੰਮੀ, ਬਹੁਤ ਜ਼ਰੂਰੀ ਕੰਮ ਆ, ਮੈਂ ਤਾਂ ਹੀ ਬੈਠੀ ਆ। ਮੈਂ ਤੁਹਾਨੂੰ ਕੁਝ ਪੁੱਛਣਾ ਮੰਮੀ, ਮੈਂ ਤਾਂ ਹੀ ਤੁਹਾਨੂੰ ਬਿਠਾਇਆ ਉਰੇ।
ਅੱਛਾ ਚੱਲ ਪੁੱਛ ਛੇਤੀ।
ਮੰਮੀ, ਸਾਰਿਆਂ ਦੇ ਨਾਨਕੇ ਵਾਲੇ ਆਉਂਦੇ ਆਣਗੇ ਦੀਵਾਲੀ ਤੇ, ਹੋਰ ਤਿਉਹਾਰਾਂ ਤੇ, ਸਾਡੇ ਕਿਉਂ ਨਹੀਂ ਆਉਂਦੇ?
ਤੇ ਨਾਨਕੇ ਨਾਨਕੇ ਤਾਂ ਨਾਨੀ ਨਾਨਾ ਨਾਲ ਹੁੰਦੇ ਆ। ਨਾਲੇ ਤੇਰਾ ਨਾਨਾ ਤਾਂ ਪਹਿਲਾਂ ਹੀ ਮੁੱਕ ਗਿਆ ਸੀਗਾ, ਉਹ ਵੀ ਨਸ਼ਿਆਂ 'ਚ ਹੀ ਮੁੱਕਿਆ ਗਾ। ਪਤਾ ਨਹੀਂ ਮੇਰੀ ਮਾਂ ਨੇ ਕਿਵੇਂ ਕਿਵੇਂ ਸਾਨੂੰ ਪਾਲਿਆ ਤੇ ਫਿਰ ਤੇਰੀ ਨਾਨੀ ਮੁੱਕ ਗਈ। ਤੁਹਾਡੇ ਨਾਨਕੇ ਕਿੱਥੇ ਨੇ? ਨਾਲੇ ਤੇਰਾ ਮਾਮਾ, ਉਹ ਵੀ ਨਸ਼ਿਆਂ 'ਚ ਹੀ। ਮੇਰੀ ਤਾਂ ਸਾਰੀ ਪੀੜ੍ਹੀ ਨਸ਼ਿਆਂ ਨੇ ਹੀ ਖਤਮ ਕਰਤੀ। ਨਾਲੇ ਪੁੱਤ, ਰਿਸ਼ਤੇਦਾਰੀਆਂ ਪੈਸੇ ਨਾਲੇ ਹੁੰਦੀਆਂ ਨੇ। ਆਪਣੇ ਘਰੇ ਤਾਂ ਸੁੱਖ ਨਾਲ ਗਰੀਬੀ ਹੋਈ ਇੰਨੀ ਆ, ਕੌਣ ਆਵੇ ਕੌਣ ਜਾਵੇ। ਜੇ ਆਪਣੇ ਕੋਲ ਪੈਸਾ ਹੁੰਦਾ ਤਾਂ ਰਿਸ਼ਤੇਦਾਰ ਵੀ ਵਰਤਦੇ। ਆਪਣਾ ਕੋਈ ਨਹੀਂ ਹੈਗਾ ਪੁੱਤ, ਆਪਣਾ ਤਾਂ ਰੱਬ ਵੀ ਨਹੀਂ ਹੈਗਾ, ਉਹ ਵੀ ਉਹਨਾਂ ਦਾ ਗਾ ਜਿੰਨਾ ਕੋਲ ਪੈਸਾ। ਚੱਲ ਕੋਈ ਗੱਲ ਨਹੀਂ, ਤੂੰ ਵੱਡੀ ਹੋ ਗਈ ਆ, ਕੁਛ ਬਣ ਜਾਏਂਗੀ। ਕੁਛ ਤੇਰੇ ਤੇ ਆਸ ਹੈ ਮੈਨੂੰ ਤੇ ਕੁਛ ਗੁਰਮਨ ਤੇ। ਵੱਡਾ ਹੋਊਗਾ ਘੱਟੋ ਘੱਟ ਪੁੱਤ ਤੁਸੀਂ ਦੋਨੇ ਇੰਨਾ ਕੰਮ ਕਰਿਓ, ਗਰੀਬੀ ਦੂਰ ਕਰ ਲਿਓ ਆਪਣੀ। ਨਾ ਤਾਂ ਮੈਂ ਜ਼ਿਆਦਾ ਪੜ੍ਹੀ ਲਿਖੀ ਸੀਗੀ ਤੇ ਨਾ ਹੀ ਮੈਨੂੰ ਕਿਸੇ ਨੇ ਸਪੋਰਟ ਕੀਤਾ। ਜਿੰਨੀ ਕੁ ਪੜ੍ਹੀ ਲਿਖੀ ਹੈਗੀ ਸੀਗੀ, ਬਸ ਓਨਾ ਕੁ ਹੀ ਮੈਂ ਕੰਮ ਕਰ ਲੈਂਦੀ ਹਾਂ। ਤੇ ਤੁਹਾਨੂੰ ਤਾਂ ਮੈਂ ਪੜ੍ਹਾ ਕੇ ਲਿਖਾ ਕੇ ਆਪਣੇ ਸਾਰੇ ਸੁਪਨੇ ਤੁਹਾਡੇ ਥਰੂ ਪੂਰੇ ਕਰਨੇ ਆ ਮੈਂ। ਤੇ ਪੁੱਤ ਪਤਾ ਕੀ ਆ, ਪੈਸੇ ਨਾਲ ਹੀ ਸਭ ਕੁਝ ਆ ਇਹ ਦੁਨੀਆ ਦੇ ਵਿੱਚ, ਮੈਂ ਸਮਝ ਚੁੱਕੀ ਹਾਂ ਤੇ ਤੁਸੀਂ ਵੀ ਸਮਝਣਾ। ਨਾਨਕੇ ਦਾਦਕੇ ਸਭ ਪੈਸੇ ਨਾਲ ਹੀ ਹੁੰਦੇ ਆ, ਪਿਆਰ ਨਾਲ ਕੁਝ ਨਹੀਂ ਬਣਦਾ। ਤੁਸੀਂ ਕਿੰਨਾ ਹੀ ਕਿਸੇ ਨੂੰ ਪਿਆਰ ਕਰ ਲਓ, ਉਹ ਆਪਣੇ ਨਹੀਂ ਬਣ ਸਕਦੇ। ਜਜ਼ਬਾਤਾਂ ਦੀ ਕੋਈ ਕੀਮਤ ਨਹੀਂ, ਕੀਮਤ ਤਾਂ ਸਿਰਫ ਪੈਸਿਆਂ ਦੀ। ਤੇ ਪੁੱਤ, ਅੱਜ ਤਾਂ ਤੁਹਾਡੇ ਨਾਨਕੇ ਦਾਦਕੇ ਮੈਂ ਹੀ ਆ, ਕੋਈ ਨਹੀਂ ਹੈਗਾ ਆਪਣਾ। ਅੱਛਾ ਚੱਲ, ਹੁਣ ਤੂੰ ਜਾ, ਜਾ ਕੇ ਪੁੱਤ ਪੜ੍ਹ, ਮੈਂ ਕੰਮ ਕਰ ਲਾਂ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਤੇ ਗੁਰਮਨ ਦੋਨੋਂ ਰੋਟੀ ਬਣਾ ਕੇ ਖਾ ਲਿਓ, ਠੀਕ ਹੈ?
ਠੀਕ।
ਦੇਖਦੀ ਹਾਂ ਪੁੱਤ, ਦੀਵਾਲੀ ਲੰਘ ਗਈ, ਸ਼ਾਇਦ ਕੋਈ ਆਪਾਂ ਨੂੰ ਕੋਈ ਮਿਠਾਈ ਦੇਵੇ, ਫਿਰ ਮੈਂ ਲੈ ਕੇ ਆਉਂਗੀ। ਠੀਕ ਹੈ?
ਠੀਕ ਹੈ ਮੈਮ, ਠੀਕ ਹੈ।
ਖੁਸ਼ੀ, ਮੈਨੂੰ ਭੁੱਖ ਲੱਗ ਰਹੀ ਆ।
ਤੂੰ ਰੁਕ, ਮੈਂ ਰੋਟੀ ਲੈ ਕੇ ਆ ਗਈ। ਹਾਂ, ਕੀ ਆਟਾ ਤਾਂ ਹੈ ਨਹੀਂ। ਚਲ ਮੈਂ ਰਾਤ ਵਾਲੀ ਰੋਟੀ ਦੇਖਦੀ ਹੈਗੀ ਤਾਂ ਹੋਊਗੀ ਉਹ। ਹਾਂ, ਰੋਟੀ ਤਾਂ ਇੱਕ ਆ ਗਈ, ਕੀ ਕਰਾਂ ਹੁਣ ਇਹਦਾ? ਚਲ ਇਹੀ ਗਰਮ ਕਰਕੇ ਦੇ ਦਿੰਦੀ ਹਾਂ ਮੈਂ ਉਹਨੂੰ। ਗੈਸ ਤਾਂ ਰਾਤ ਹੀ ਖਤਮ ਹੋ ਗਿਆ ਸੀ। ਚਲ ਕੋਈ ਨਾ, ਆਈਂ ਖਾ ਲੂਗਾ। ਲੈ।
ਆਹ ਕੀ? ਮੈਂ ਦਹੀਂ ਨਾਲ ਖਾਣੀ ਸੀਗੀ।
ਦਹੀਂ ਤਾਂ ਹੈ ਨੀ ਗੀ, ਤੂੰ ਐਂ ਖਾ ਲਾ।
ਠੀਕ। ਖੁਸ਼ੀ, ਹੋਰ ਰੋਟੀ ਦੇ ਦੇ।
ਰੋਟੀ ਤਾਂ ਹੈ ਨੀ ਗੀ।
ਫਿਰ ਬਣਾ ਦੇ।
ਆਟਾ ਤਾਂ ਹੈ ਨੀ ਗਾ।
ਜੇ ਆਟਾ ਨਹੀਂ ਹੈਗਾ ਤਾਂ ਤੈਨੇ ਵੀ ਨੀ ਰੋਟੀ ਖਾਧੀ ਹੋਊਗੀ।
ਕੋਈ ਨਾ, ਮੰਮੀ ਨੇ ਕਿਹਾ ਸੀਗਾ, ਮੰਮੀ ਨਾਲੇ ਆਟਾ ਲੈ ਕੇ ਆਊਗੀ, ਨਾਲੇ ਜਿਹੜੀ ਹੁਣ ਦੀਵਾਲੀ ਤਾਂ ਲੰਘ ਗਈ, ਜਿਹੜੀ ਹੁਣ ਬਚੀ ਹੋਊਗੀ ਮਿਠਾਈ ਉਹ ਲੈ ਕੇ ਆਊਗੀ ਆਪਣੇ ਵਾਸਤੇ।
ਹੈਂ?
ਹਾਂ।
ਆਏ ਹਾਏ, ਆਏ ਹਾਏ, ਅੱਜ ਤਾਂ ਬਹੁਤ ਥੱਕ ਗਈ ਮੈਂ, ਕਿਹੜਾ ਸੌਖਾ ਪਿਆ।
ਹਾਏ ਮੰਮਾ, ਮਿਠਾਈਆਂ! ਆਹ ਕੀ ਮੰਮਾ, ਇਹ ਤਾਂ ਖਿਡੌਣੇ ਨੇਗੇ, ਮੇਰਾ ਰਸਗੁੱਲੇ ਖਾਣ ਦਾ ਜੀ ਕਰ ਰਿਹਾ ਸੀ।
ਚੱਲ ਕੋਈ ਨਾ ਪੁੱਤ, ਹੁਣ ਤੂੰ ਖਿਡੌਣੇ ਹੀ ਖਾ ਲਾ, ਤੇ ਨਾ ਜਦੋਂ ਪੈਸੇ ਮਿਲ ਜਾਣਗੇ ਨਾ, ਮੈਂ ਤੈਨੂੰ ਤੇਰੀ ਪਸੰਦ ਦੀ ਮਿਠਾਈ ਲੈ ਕੇ ਦਊਂਗੀ, ਠੀਕ ਹੈ? ਤੈਨੂੰ ਤੇ ਖੁਸ਼ੀ ਨੂੰ ਦੋਨਾਂ ਦੀ ਪਸੰਦ ਦੀ।
ਠੀਕ।
ਅੱਛਾ ਚੱਲ, ਮੈਂ ਗੇਟ ਲਾ ਕੇ ਆਉਣੀ ਆ, ਭੱਜ ਕੇ ਚੱਲ, ਖੁਸ਼ੀ ਨੂੰ ਵੀ ਦੇ ਦੇ ਨਾਲੇ।
ਰੱਬਾ, ਕੋਈ ਜ਼ਿੰਦਗੀ ਨਹੀਂ, ਕੋਈ ਭਵਿੱਖ ਨਹੀਂ ਮੇਰੇ ਬੱਚਿਆਂ ਦਾ। ਕੰਮ ਕਰਦੀ ਹਾਂ ਨਾ, ਕੰਮ ਵਾਲੇ ਪੈਸੇ ਦਿੰਦੇ ਨੇ ਚੰਗੀ ਤਰ੍ਹਾਂ, ਕਦੇ ਸੌ ਦੇਤਾ, ਕਦੇ ਦੋ ਸੌ ਦੇਤਾ। ਉਹਨਾਂ ਨਾਲ ਕੀ ਬਣਦਾ ਮੇਰੇ ਬੱਚਿਆਂ ਦਾ? ਨਾ ਮੈਂ ਕੋਈ ਇਹਨਾਂ ਨੂੰ ਪਾਉਣ ਨੂੰ ਲਿਆ ਸਕਦੀ ਹਾਂ ਕੱਪੜਾ, ਨਾ ਕੋਈ ਖਾਣ ਵਾਸਤੇ ਇਹਨਾਂ ਨੂੰ ਦੇ ਸਕਦੀ ਹਾਂ ਚੱਜ ਦਾ। ਕੀ ਕਰਾਂ? ਹਾਂ ਸੱਚ, ਭਿੰਦਰ ਮੈਨੂੰ ਕੰਮ ਨੂੰ ਕਹਿੰਦੀ ਸੀਗੀ, ਉਹਦੇ ਨਾਲ ਗੱਲ ਕਰਕੇ ਦੇਖਦੀ ਹਾਂ ਮੈਂ। ਹੈਲੋ, ਹਾਂ ਭਿੰਦਰ, ਕਿਵੇਂ ਠੀਕ ਹੈ? ਹਾਂ ਮੈਂ ਠੀਕ ਹਾਂ। ਭਿੰਦਰ, ਤੂੰ ਮੈਨੂੰ ਕੰਮ ਵਾਸਤੇ ਕਹਿੰਦੀ ਸੀ ਨਾ ਵੀ ਉਹਦੇ 'ਚ ਪੈਸੇ ਵਧੀਆ ਬਣਦੇ ਆ। ਹਾਂ ਹਾਂ, ਮੈਂ ਕਰ ਲੂੰਗੀ। ਅੱਛਾ, ਰਾਤ ਨੂੰ? ਰਾਤ ਨੂੰ ਕੀ ਕਰਨਾ? ਪਰ ਚੱਲ ਕੋਈ ਨਾ, ਠੀਕ ਹੈ, ਤੂੰ ਗੱਲ ਕਰ, ਮੈਂ ਰਾਤ ਨੂੰ ਆ ਜਾਊਂਗੀ। ਹਾਂ ਠੀਕ ਹੈ। ਜੇ ਹੁਣ ਜਾਊਂਗੀ ਟਾਈਮ ਨਾਲ ਤਾਂ ਰਾਤ ਤੱਕ ਪਹੁੰਚੂੰਗੀ। ਉਹ ਸੱਚ, ਇੱਕ ਵਾਰ ਭਿੰਦਰ ਨੂੰ ਫੋਨ ਤਾਂ ਕਰ ਲਾਂ ਮੈਂ। ਹੈਲੋ ਭਿੰਦਰ, ਮੈਂ ਘਰੋਂ ਤੁਰ ਰਹੀ ਹਾਂ। ਹਾਂ, ਰਾਤ ਤੱਕ ਪਹੁੰਚ ਜੂੰਗੀ ਤੇਰੇ ਕੋਲੇ। ਚਲ ਠੀਕ ਹੈ, ਚੰਗਾ। ਕੰਮ ਤਾਂ ਮੈਂ ਐਡਾ ਕਰਨ ਜਾ ਰਹੀ ਹਾਂ ਜਿਹਦੇ ਨਾਲ ਆਪਣੇ ਬੱਚੇ ਦੀਆਂ ਖੁਸ਼ੀਆਂ ਤੇ ਆਪਣੇ ਜੀ ਸਾਰੀ ਰੀਝਾਂ ਪੂਰੀਆਂ ਕਰ ਸਕਦੀ ਹਾਂ, ਪਰ ਦੂਜੇ ਪਾਸੇ ਸੋਚਦੀ ਹਾਂ ਪੈਸਾ ਤਾਂ ਕਮਾ ਲੂੰਗੀ ਤੇ ਇੱਜ਼ਤ ਇੱਜ਼ਤ ਮੇਰੀ ਕੱਖ ਦੀ ਨਹੀਂ ਰਹਿਣੀ।
ਰਿਸ਼ਤੇਦਾਰ ਮੈਨੂੰ ਕੀ ਕਹਿਣਗੇ? ਪਰ ਮੈਂ ਰਿਸ਼ਤੇਦਾਰਾਂ ਤੋਂ ਕੀ ਲੈਣਾ? ਉਹ ਕਿਹੜਾ ਮੇਰੇ ਘਰ ਦਾਣੇ ਸਿੱਟ ਕੇ ਜਾਂਦੇ ਆ ਜਾਂ ਮੈਨੂੰ ਹੱਸਦੀ ਰੋਂਦੀ ਨੂੰ ਦੇਖਦੇ ਨੇ? ਹੂੰ, ਮੈਂ ਕੀ ਕਰਾਣਾ? ਪਰ ਕੱਲ ਨੂੰ ਖੁਸ਼ੀ ਖੁਸ਼ੀ ਦਾ ਤਾਂ ਵਿਆਹ ਕਰਨਾ ਨਾ, ਤੇ ਕੱਲ ਨੂੰ ਕੋਈ ਇਹੋ ਜਿਹਾ ਬੰਦਾ ਮਿਲ ਗਿਆ ਜਿਹਨੇ ਕੋਈ ਇਦਾਂ ਦਾ ਕੁਛ ਕਹਿਤਾ, ਮੇਰੀ ਕੁੜੀ ਦਾ ਘਰ ਖਰਾਬ ਹੋ ਜਾਣਾ। ਮੇਰਾ ਬੇਟਾ ਵੱਡਾ ਹੋਊਗਾ, ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਨਹੀਂ ਨਹੀਂ, ਮੈਂ ਇਹ ਰਾਹ ਤੇ ਨਹੀਂ ਜਾ ਸਕਦੀ। ਕੋਈ ਗੱਲ ਨਹੀਂ, ਜੇ ਅੱਜ ਮੇਰੇ ਤੇ ਗਰੀਬੀ ਆ ਤਾਂ ਕੱਲ੍ਹ ਨੂੰ ਚੰਗੇ ਦਿਨ ਵੀ ਤਾਂ ਆਉਣਗੇ। ਬੱਚੇ ਵੱਡੇ ਹੋਣਗੇ, ਕਮਾਉਣਗੇ ਤੇ ਆਪੇ ਹੀ ਗਰੀਬੀ ਦੂਰ ਕਰ ਲੈਣਗੇ। ਕੋਈ ਗੱਲ ਨਹੀਂ, ਮੈਂ ਜਿੰਨਾ ਹੈਗਾ ਓਨੇ 'ਚ ਹੀ ਖੁਸ਼ ਆ। ਮੈਂ ਕੰਮ ਕਰਕੇ ਹੀ ਖਾ ਲੂੰਗੀ, ਪਰ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਮੇਰੇ ਬੱਚਿਆਂ ਨੂੰ ਸ਼ਰਮਿੰਦਗੀ ਉਠਾਉਣੀ ਪਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਕੌਰ ਭਵਾਨੀਗੜ੍ਹ ਤੋਂ। ਅੱਜ ਇੱਕ ਛੋਟੀ ਜਿਹੀ ਮੂਵੀ ਕੱਢੀ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜਾ ਨਸ਼ਾ ਹੁੰਦਾ ਨਾ, ਸਾਰੇ ਘਰ ਨੂੰ ਖਤਮ ਕਰ ਦਿੰਦਾ ਵਾ ਤੇ ਨਾਲ ਹੀ ਉਸ ਗਰੀਬ ਪਰਿਵਾਰ ਦਾ ਕੋਈ ਸਹਾਰਾ ਨਹੀਂ ਹੁੰਦਾ। ਸ਼ਾਇਦ ਉਹ ਕੰਮ ਕਰਕੇ ਖਾਣਾ ਚਾਹੁੰਦੀ ਆ, ਪਰ ਉਹਦੇ ਨਾਲ ਉਹਦੇ ਬੱਚਿਆਂ ਦਾ ਗੁਜ਼ਾਰਾ ਨਹੀਂ ਹੁੰਦਾ, ਉਹਨਾਂ ਦੀਆਂ ਰੀਝਾਂ ਨਹੀਂ ਪੂਰੀਆਂ ਕਰ ਸਕਦੀ ਤੇ ਇਹਨਾਂ ਹਾਲਾਤਾਂ ਦੇ ਚੱਲਦੇ ਗਲਤ ਸਟੈਪ ਉਹ ਚੱਕ ਲੈਂਦੀ ਆ। ਤਾਂ ਮੈਂ ਸਾਰੇ ਵੀਰ ਭਾਈਆਂ ਨੂੰ ਇਹੀ ਬੇਨਤੀ ਕਰੂੰਗੀ ਵੀ ਨਸ਼ੇ ਵੱਲ ਘੱਟ ਧਿਆਨ ਦਿਓ ਤੇ ਆਪਣੇ ਪਰਿਵਾਰ ਵੱਲ ਵੱਧ, ਕਿਉਂਕਿ ਕਈ ਘਰ ਇਦਾਂ ਦੇ ਨੇ ਵੀ ਨਸ਼ੇ ਕਾਰਨ ਹੀ ਟੁੱਟੇ ਨੇ। ਧੰਨਵਾਦ ਦੋਸਤੋ।